Sarbjit sangrurvi ਦੀ ਕਵਿਤਾ। ਬੜਾ ਕੁਝ ਹੈ ਗ਼ਰੀਬੀ ਸਿਖਾ ਦਿੰਦੀ, ਗ਼ਰੀਬੀ ਸਿਖਾ ਦਿੰਦੀ, ਬੜਾ ਕੁਝ ਹੈ ਗ਼ਰੀਬੀ ਸਿਖਾ ਦਿੰਦੀ, ਜੂਝਣਾ ਦੱਸਦੀ ਨਾਲ ਹਾਲਾਤਾਂ ਦੇ, ਜੂਝਣਾ ਦੱਸਦੀ ਨਾਲ ਹਾਲਾਤਾਂ ਦੇ। ਸੋਚਿਆ ਸਭ ਕੁਝ ਪਾ ਸਕਦਾ ਏ, ਸੋਚਿਆ ਸਭ ਕੁਝ ਪਾ ਸਕਦਾ ਏ, ਬਸ ਕਰਨੀਆਂ ਪੈਣੀਆਂ ਇੱਕ ਦਿਨ ਰਾਤਾਂ ਨੇ, ਬਸ ਕਰਨੀਆਂ ਪੈਣੀਆਂ ਇੱਕ ਦਿਨ ਰਾਤਾਂ, ਇੱਕ ਦਿਨ ਰਾਤਾਂ। ਵੱਡੇ ਵੱਡੇ ਅਮੀਰ ਮਿੱਟੀ 'ਚ ਰੁੱਲ ਗਏ, ਵੱਡੇ ਵੱਡੇ ਅਮੀਰ ਮਿੱਟੀ 'ਚ ਰੁੱਲ ਗਏ, ਸਮਾਂ ਦਿਖਾ ਦਿੰਦਾ ਏ ਸਭ ਨੂੰ ਔਕਾਤਾਂ।